ਮੋਰਚਾ ਹallelujah ਦਾ ਫੈਸਲਾ ਹੈ ਤੇ ਅਸੀਂ ਉਹਨਾਂ ਮੋਰਚਿਆਂ ਦੇ ਨਾਲ ਜਿਹੜੇ ਉਹ ਦੋ ਮੋਰਚੇ ਚੱਲਦੇ ਆ ਪਹਿਲਾ ਵੀ ਕਾਨੂੰਨੀ ਐਕਸ਼ਨਾਂ ਦੇ ਵਿੱਚ ਸਹਿਯੋਗੀ ਹੋ ਰਹੇ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਆ ਸਾਡੀ 6 ਮੈਂਬਰੀ ਜਿਹੜੀ ਕਮੇਟੀ ਆ ਇਸ ਮੋਰਚਾ ਨੂੰ ਇਕੱਠੇ ਕਰਨ ਦੀ ਤੇ ਜਾਂ ਉਹਨਾਂ ਨਾਲ ਘੱਟੋ-ਘੱਟ ਮਹੀਨੇ ਬਾਅਦ ਇਿੱਕਾ ਕਰਨ ਦੀ ਦਾਅ ਮਿਲ ਕੇ ਐਕਸ਼ਨਾਂ ਦੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ ਤੇ ਕਰਦੇ ਆਹਾਂਗੇ ਉਹਦੀ ਖਾਤਰ ਅਸੀਂ ਤੁਹਾਡੇ ਸਾਹਮਣੇ ਆ ਕੁਝ ਅੱਠ ਕ ਨੁਕਤੇ ਪੜ ਕੇ ਸੁਣਾਉਣੇ ਆ ਜਿਹੜੇ ਇਹ ਉਹਦਾ ਵਾਸਤੇ ਸਾਥੀਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇਕੱਠੇ ਚੱਣਣ ਲਈ ਇੱਕ ਪ੍ਰੋਪੋਜ਼ਲ ਨੁਕਤੇ ਆ ਜਿਹਦੇ ਨਾਲ ਅਸੀਂ ਘੱਟੋ ਘਾਟੇ ਸਾਰੇ ਇਕੱਠੇ ਚੱਲ ਸਕਦੇ ਆ ਘੱਟੋ ਘਾਟ ਪ੍ਰੋਗਰਾਮ ਦੇ ਉੱਤੇ ਇਹ ਨੁਕਤੇ ਮੈਂ ਪੜ ਕੇ ਸੁਣਾਉਂਦੇ ਨੇ ਤੁਸੀਂ ਧਿਆਨ ਨਾਲ ਸੁਣਨੇ ਨੇ ਇਹ ਪੜਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਮਾਨਤਾ ਦੇਣੀ ਹੈ ਹੱਥ ਖੜੇ ਕਰਕੇ ਉਹ ਆਪਾਂ ਨਾਅਰੇ ਦੇ ਰੂਪ ਤੇ ਮਜੇ ਦੇ ਰੂਪ ਤੇ ਨੂੰ ਆਸ ਕਰਾਂਗੇ ਮੈਂ ਆਪਣੇ ਗੱਲ ਸ਼ੁਰੂ ਕਰਦਾ ਜੇ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਰਦੂਬ ਮੋਰਚਾ ਦੇ ਸਾਜੇ ਤਾਲ ਮੇਲੇ ਕੋਲ ਦੀ ਠੋਸ ਤਜਵੀਜ਼ ਨੰਬਰ 1 ਸਾਡੇ ਭੋਜੀਆਂ ਮੰਗਾ ਬੈਨਤੀ ਨੂੰ ਹੋਰ ਅੱਗੇ ਵਧਾਉਣ ਲਈ ਕੇਂਦਰ ਸਰਕਾਰ ਵੱਲੋਂ ਵਿਸ਼ੇਸ਼ ਪਾਰ ਸਰਕਾਰ ਦੀਆਂ ਨੀਤੀ ਨੇ ਮਾਰ ਦੇ ਲਈ ਪਾ ਕਟਾਈ ਜਾਵੇ 93 ਇਸ ਭੋਜ ਦੇ ਖਾਸੇ ਨੂੰ ਮੂਲਕ ਪਧਰਾ ਧਰਮ ਨਿਰਪੱਖਾ ਗੈਰ ਪਾਰਟੀ ਤੇ ਸਰਬ ਵਿਆਪੀ ਬਣਾਉਣ ਲਈ ਪੂਰੀ ਤਾਕਤ ਜਚਾਈ ਜਾਵੇ ਇਸੇ ਨੂੰ ਪ੍ਰਚਲਿਤ ਰਹਿ ਲਈ ਪਹਿਲੇ ਨਾ ਰੀ ਕੀਤੀ ਜਾਵੇ

ਨੰਬਰ 5 ਸੰਯੁਕਤ ਤਖਤ ਨੂੰ ਕਿਹੜਾ ਸੁਝਾਅ ਹੈ ਕਿ ਇੱਕ ਨਵੇਂ ਪਲੇਟਫਾਰਮ ਨੂੰ ਇਹ ਸੈਂਤਰੀ ਦੇਣ ਜੇ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਝੇ ਤਾਲਮੇ ਵਿੱਚ ਸੱਦੇ ਦੇ ਲਈ ਵੱਧ ਤੋਂ ਵੱਧ ਜੱਜ ਜੀਰ ਹੋ ਗਏ ਇੱਕ ਦੂਜੇ ਦੇ ਸੱਜਣਾਂ ਨਾਲ ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰ ਕੱਢ ਨਹੀਂ ਹੋਣਗੇ ਨੰਬਰ 6 ਇੰਨੇ ਪਲੇਟਫਾਰਮ ਸਾਡੇ ਕੋਲ ਨੇ ਇੱਕ ਦੂਜੇ ਦੇ ਪਲੇਟਫਾਰਮ ਨੂੰ ਤੋੜ ਦੇਣ ਜਾਂ ਜਥੇਬੰਦੀ ਨੂੰ ਤੋੜ ਖਣਾ ਦੇਣ ਦੀ ਦੇਣ ਦੀ ਇਹਨਾਂ ਨੂੰ ਜਨਤਕ ਥੜਿਆਟੇ ਸੋਸ਼ਲ ਮੀਡੀਆ ਵਿੱਚ ਛਾਣ ਉੱਪਰ ਬੰਦੀ ਰੌਣ ਲਈ ਸਹਿਮਤੀ ਦਿੰਦੇ ਹਾਂ ਇਹਨਾਂ ਬਖਰੇਵਿਆਂ ਨੂੰ ਜਥੇਬੰਦੀ ਦੀ ਸਾਖਤ ਤੇ ਅੰਦਰੂਨੀ ਬਹਿਸ਼ ਰਾਈ ਹਲ ਕਰਦੇ ਜਤਨ ਜਤਾਉਣ ਦੇ ਇਸ ਦੇ ਵਿਰੋਧ ਨਹੀਂ ਸੈਂਟੀ ਦੰਦੇ ਹਾਂ ਮਜੂਤਾ ਸਮੇ ਇੱਕ ਮੁਕਸ਼ਕਾਛਲੀ ਅਰਸ਼ਦੀ ਲੋੜ ਏਕਾ ਪ੍ਰਾਪਤੀ ਦੇ ਰਾਹੀਆਂ ਵੇਚੀਆਂ ਨੂੰ ਤਿਆਨ ਰੱਖਦੇ ਹਾਂ ਸਦਾ ਤੇ ਤਾਜਾਦਾ ਹੈ ਕਿ ਸੁਨੂ ਕਿਸਾਨ ਜੱਟਾ ਮੁੱਢੀ ਜੀਲੀ ਵਰਗ ਕੋਣ ਹੱਥੋਂ ਕਹਤੈ ਸੀ ਸ਼ਾਪ੍ਰੀਅ ਇਸ ਨੂੰ ਨੇਪਰੇ ਚਾਣ ਲਈ ਸਾਜ ਘਰ ਮਹੌਰ ਬੜੋੜ ਬਨੋ ਸੰਯੁਕਤ ਮੋਰਚਾ ਕਾਰ ਏ ਮੱਤੇ ਨੂੰ ਸਾਰੀ ਜਨ ਸਕਦਾ ਜਿਹੜੀ ਹੱਥ ਖੜੇ ਕਰੇ ਪਾਸ ਕਰੇ ਮੈਦਾਨ ਆ ਦੇ ਹੱਥ ਖੜੇ ਕਰੇ ਪਾਸ ਕਰੇਗੇ ਨਾਵੇਂ ਨਾਵੇਂ ਦੇ ਸੁਜਗਤ ਬੋਲ ਚਾਹਕਾਰ ਇੱਥੇ ਸੁਣੋ ਕੰਟੀ गावा ਜਿੰਦਾਬਾਦ ਜਿੰਦਾਬਾਦ ਸਾਡਾ ਇੱਕ ਕੰਟੀ गावा ਜਿੰਦਾਬਾਦ ਜਿੰਦਾਬਾਦ ਨਮਾਜ਼ ਵਿੱਚ ਖੜਾ ਹੋਸ ਲੋ ਹੋਸ ਲੋ ਹੋਸ ਲੋ ਧੰਨਵਾਦ ਹੁਣੇ ਤੋਂ ਬਾਅਦ साढ़े एकता कमेटी मैंबर रविंद्र अगले प्रोग्राम बारे अगली गल कह छे मैंबर कमेटी वालों संयुक्त किसान मोर्चे की सहमति न रखा एकता मता प्रवान किया छे मैंबर कमेटी मोगा महापंचायत का यह मता ਕੱਲ ਨੂੰ ਖਨੌਰੀ ਤੇ ਸ਼ੰਗੂ ਬਾਰਡਰ ਦੇ ਉੱਪਰ ਲੈ ਕੇ ਜਾਵੇਗੀ ਔਰ ਇਕਤਾ ਦੀ ਅਪੀਲ ਜਿਹੜੀ ਉਹ ਕਰੇਗੀ ਇਸ ਕਰਕੇ ਜੇ ਤੁਸੀਂ ਇਸ ਮਤੇ ਨੂੰ ਉੱਥੇ ਭੇਜਣ ਲਈ ਸਹਿਮਤ ਹੋ ਤਾਂ ਹੱਥ ਖੜੇ ਕਰਕੇ ਇਹਦੀ ਵੀ ਪ੍ਰਵਾਨਗੀ ਦਿਓ 6 ਮੈਂਬਰੀ ਕਮੇਟੀ ਨਾਲ 101 ਮੈਂਬਰਾਂ ਦਾ ਜਥਾ ਵੀ ਜਾਊਗਾ ਜਿਹੜਾ ਇਹ ਮਤੇ ਦੇ ਮੋਗਾ ਮਹਾਪੰਚਾਇਤ ਦੇ ਇਸ ਵੱਡੇ ਕੱਠ ਦੀ ਭਾਰਨਾ ਜਿਹੜੀ ਉਹਨਾਂ ਦੇ ਸਾਹਮਣੇ ਰੱਖੂਗਾ ਨਾਲੋ ਨਾਲ ਪ੍ਰਭੂ 2000 ਨੇ 1 13 ਜਨਵਰੀ ਨੂੰ ਜਿਹੜਾ ਇਹ ਖੇਤੀ ਮੰਡੀਕਰਨ ਤੇ ਕਮਿਊਨਿਟੀ ਤਹਿਤ ਜਿਹੜਾ ਡਰਾਫਟ ਭੇਜਿਆ ਖੜਾ ਭੇਜਿਆ ਜਿਹੜਾ ਸੂਬਿਆਂ ਨੂੰ ਸਰਕਾਰ ਨੇ ਇਹ ਖੜਾ ਜਿਹੜਾ ਕੇ ਸੰਘਵਾਦੀ ਸੰਵਿਧਾਨਕ ਸੰਘਵਾਦੀ ਉਲੰਘਣਾ ਆ ਜਿਹੜੀ ਸਰਕਾਰ ਆਪਣੇ ਤਾਕਤਾਂ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰ ਰਹੀ ਆ ਉਸ ਦੇ ਖਿਲਾਫ ਜਿਹਦੇ ਖਿਲਾਫ ਅੱਜ ਅਸੀਂ ਇਹ ਵੀ ਬੰਦ ਕਰਦੇ ਆ ਕਿ ਦੇਸ਼ ਦੀਆਂ ਸਾਰੀਆਂ ਸੂਬਾ ਸਰਕਾਰਾਂ ਵਾਸ ਕਰੋ ਸਰਪਾਦਕੋ ਇਸ ਖੜਾ ਵੀਰਾ ਕਾਪੀਆਂ ਤੇਰੀ ਨੂੰ ਤਸੀਲ ਹੈਡਕੁਆਟਰਾਂ ਤੇ ਸੂਚਾ ਸੰਯੁਕਤ ਕਿਸਾਨ ਮੋਰਚਾ ਸਾੜੇਗਾ ਇਸ ਗੱਲ ਨੂੰ ਵੀ ਪ੍ਰਮਾਣ ਕਰ ਦਿਓ ਹੱਥ ਖੜੇ ਕਰਕੇ ਪ੍ਰਮਾਣਗੀ ਦਿਓ 26 ਜਨਵਰੀ ਨੂੰ ਜਿਵੇਂ ਪਹਿਲਾਂ ਵੀ ਪਾਲ ਨਗਰ ਕਾਰ ਕਰਦੇ ਆ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਟਰੈਕਟਰ ਮਾਰਚ ਕਰਨ ਦੀ ਟਰੈਕਟਰ ਪ੍ਰੇਡ ਕਰਨ ਦੀ ਅਲਾਨ ਕਰਦਾ ਹੈ ਔਰ ਜੇ ਸਾਨੂੰ ਉਹਨਾਂ ਸਾਥੀਆਂ ਨੇ ਹੋਊਗਾ ਰਾ ਭਰਿਆ ਤਾਂ 26 ਤਰੀਕ ਦਾ ਐਲਾਨ ਸਾਂਝੇ ਰੂਪ ਚ ਵੀ ਕੀਤਾ ਜਾ ਸਕਦਾ ਵਾ ਸ੍ਰੀ ਅਕਾਲ ਜਕਾਰਾ ਵੀ ਜਿਹੜਾ ਇੱਕ ਚੰਗੀ ਤਰ੍ਹਾਂ ਲਾਜੋ ਕੋਈ ਭਾਵਨਾ ਤੈ ਫੈਸਲਾ ਵਾ ਚਰਨਜੀਤ ਚੰਨੀ ਦੀ ਅਗਵਾਈ ਹੇ ਅਗਲੀ ਸੰਸਦ ਦੀ ਸਿਹਾਈ ਕਮੇਟੀ ਇਹਨੇ ਐਮਐਸਪੀ ਤੇ ਕਾਨੂੰਨੀ ਗਰੰਟੀ ਬਣਾਉਣ ਦਾ ਸਪਾਰਸ਼ ਕੀਤੀ ਆ ਪਰ ਇਹ ਹੈ ਅਧੂਰੀ ਸਪਾਰਸ਼ ਹੈ ਕਿਉਂਕਿ ਉਹਦੇ ਚ ਸੁਆਮੀ ਨਾਲ ਫਾਰਮੂਲਾ ਸੀ 2 50% ਦੀ ਸਪਾਰਸ਼ ਨਹੀਂ ਹੈ ਸੰਯੁਕਤ ਕਿਸਾਨ ਮੋਰਚਾ ਇਸ ਅਧੂਰੀ ਸਪਾਰਸ਼ ਨੂੰ ਰੱਦ ਕਰਦਾ ਔਰ ਆਪਣੇ ਉਹਨਾਂ ਸਾਥੀਆਂ ਨੂੰ ਵੀ ਸੁਝਾਅ ਦਿੰਦਾ ਕਿਉਂਕਿ ਡੱਲੇਆ ਸਾਹਿਬ ਜਿਸ ਸਥਿਤੀ 'ਚ ਬੈਠੇ ਨੇ ਉਹਨਾਂ ਦੀ ਇੱਕ ਇੰਟਰਵਿਊ ਆਈ ਹੈ ਉਹਨਾਂ ਨੇ ਇਸ ਡਰਾਫਟ ਜਿਹੜਾ ਸੰਸਦੀ ਕਮੇਟੀ ਦਾ ਹੈ ਮਸੌਦਾ ਹੈ ਦੇ ਹੱਕ 'ਚ ਬੋਲੇ ਨੇ ਅਸੀਂ ਇਸ ਟਾਈਮ ਮਤਾ ਪਾਸ ਕੀਤਾ ਕੁਝ ਖਿਲਾਫ ਨਹੀਂ ਬੋਲਾਂਗੇ ਸੁਝਾਅ ਆ ਉਹਨਾਂ ਦੋਸਤਾਂ ਨੂੰ ਕੇਸ ਗੱਲੋਂ ਚਕੰਨੇ ਰਹੋ ਇਹ ਸਾਡੀ ਪ੍ਰਭਾਅ ਇੱਕ ਮੈਂ ਕਿਉਂਕਿ ਉਹਨਾਂ ਦਾ ਵੀ ਕਿਹਾ ਜੀ ਆਪਣੀ ਗੱਲ ਵੀ ਕਹਿ ਲਈ। ਹਾਕੀ ਕਰਨਾ ਮੈਂ ਕਹਿ ਲਿਆ ਹੋਰ ਨੂੰ ਕੋਈ ਗੱਲ ਕਹਿਣ ਦੀ ਜ਼ਰੂਰਤ ਨਹੀਂ ਸਿਰਫ ਸਾਡੇ ਕੋਲ ਸਾਥੀ ਸੰਘਰਸ਼ ਦੇ ਮੈਦਾਨ 'ਚ ਨੇ ਸਰਹੰਦਕ ਨਾਲ ਤੇ ਦੋਹੇ ਜੋੜੀਆਂ ਨਹਿਰਾੜੀਆਂ ਫਰੀਦਕੋਟ ਭਗਵਾਨਤਮਨ ਸਰਕਾਰ ਇਹਨਾਂ ਨੂੰ ਪੱਕਾ ਕਰਨ ਦਾ ਇਰਾਦਾ ਤਿਆਗ ਦੇ ਨਹੀਂ ਤਾਂ ਇਸ ਦੇ ਖਿਲਾਫ ਸੰਘਰਸ਼ ਦਾ ਸਵਾਮਨਾ ਕਰਨ ਲਈ ਤਿਆਰ ਹੈ। ਇੰਨੀਆਂ ਬੇਕੀਆ ਕਰਦਾ ਆ ਆਪਣੀ ਥਾਂ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।